ਲੰਬੇ ਸਮੇਂ ਤੋਂ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਗੰਦੇ ਪਾਣੀ ਦੀ ਸਮੱਸਿਆ ਸਾਹਮਣੇ ਆ ਰਹੀ ਹੈ ਤੇ ਲੋਕਾਂ ਦੇ ਘਰਾਂ ਦੇ ਵਿੱਚ ਟੂਟੀਆਂ ਦੇ ਰਾਹੀਂ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ, ਜਿਸ ਤੋਂ ਸ਼ਹਿਰ ਨਿਵਾਸੀ ਕਾਫੀ ਸਮੇਂ ਤੋਂ ਪਰੇਸ਼ਾਨ ਦਿਖਾਈ ਦੇ ਰਹੇ ਨੇ। ਜਿਸ ਤੋਂ ਬਾਅਦ ਇਲਾਕਾ ਨਿਵਾਸੀਆਂ ਦੇ ਵੱਲੋਂ ਗੰਦਲੇ ਪਾਣੀ ਦੀਆਂ ਬੋਤਲਾਂ ਹੱਥਾਂ ਦੇ ਵਿੱਚ ਫੜ ਕੇ ਅੰਮ੍ਰਿਤਸਰ ਪ੍ਰਸ਼ਾਸਨ ਦੇ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਨੇ ਇਹ ਕਿਹਾ ਹੈ ਕਿ ਲੰਬੇ ਸਮੇਂ ਤੋਂ ਉਹਨਾਂ ਦੇ ਘਰਾਂ ਦੇ ਵਿੱਚ ਟੂਟੀਆਂ ਰਾਹੀਂ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ, ਜਿਸ ਸੰਬੰਧੀ ਉਹ ਲਗਾਤਾਰ ਹੀ ਪ੍ਰਸ਼ਾਸਨ ਅਤੇ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਵੀ ਸੰਪਰਕ ਕਰ ਰਹੇ ਨੇ, ਲੇਕਿਨ ਹਾਲੇ ਤੱਕ ਇਸ ਸੰਬੰਧੀ ਕੋਈ ਵੀ ਕਿਸੇ ਵੀ ਗੱਲ ਵੱਲ ਧਿਆਨ ਨਹੀਂ ਦਿੱਤਾ ਗਿਆ, ਜਿਸ ਕਰਕੇ ਮਜਬੂਰਨ ਉਹਨਾਂ ਨੂੰ ਗੰਦਾ ਪਾਣੀ ਪੀਣਾ ਪੈਂਦਾ ਹੈ। ਉੱਥੇ ਹੀ ਇਲਾਕਾ ਨਿਵਾਸੀਆਂ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਦੇ ਘਰ ਵਿੱਚ ਪਾਣੀ ਦੇ ਫਿਲਟਰ ਵੀ ਲਗਾਏ ਹੋਏ ਨੇ, ਲੇਕਿਨ ਪਾਣੀ ਇੰਨਾ ਜ਼ਿਆਦਾ ਗੰਦਲਾ ਆ ਰਿਹਾ ਹੈ ਕਿ ਹੁਣ ਫਿਲਟਰ ਵੀ ਪਾਣੀ ਨੂੰ ਫਿਲਟਰ ਨਹੀਂ ਕਰ ਪਾ ਰਹੇ। ਦੂਜੇ ਪਾਸੇ ਇਸ ਸੰਬੰਧੀ ਗੱਲਬਾਤ ਕਰਦਿਆਂ ਅੰਮ੍ਰਿਤਸਰ ਨਗਰ ਨਿਗਮ ਦੇ ਕਮਿਸ਼ਨਰ ਨੇ ਕਿਹਾ ਹੈ ਕਿ ਲੋਕਾਂ ਦੇ ਘਰਾਂ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਜਾ ਰਿਹਾ ਹੈ, ਇਸ ਦੀ ਸਮੱਸਿਆ ਆ ਰਹੀ ਹੈ ਅਤੇ ਇਸ ਸੰਬੰਧੀ ਉਹਨਾਂ ਕੋਲ ਪਹਿਲਾਂ ਵੀ ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ ਹੋਈਆਂ ਨੇ ਅਤੇ ਉਹ ਹੁਣ ਇੰਟਰਨੈਸ਼ਨਲ ਕੰਪਨੀਆਂ ਨਾਲ ਸੰਪਰਕ ਕਰ ਰਹੇ ਨੇ ਜੋ ਕਿ ਸੀਵਰੇਜ ਸਿਸਟਮ ਨੂੰ ਵੱਖਰਾ ਕਰਨਗੇ, ਜਿਸ ਦੇ ਲਈ ਲੁਧਿਆਣੇ ਤੋਂ ਵੀ ਕੰਪਨੀਆਂ ਆ ਰਹੀਆਂ ਨੇ ਅਤੇ ਇੱਕ ਰਿਪੋਰਟ ਵੀ ਬਣਾਈ ਜਾ ਰਹੀ ਹੈ ਅਤੇ ਜਲਦ ਹੀ ਇਸ ਪਾਣੀ ਦੀ ਸਮੱਸਿਆ ਦਾ ਹੱਲ ਕੱਢ ਲਿਆ ਜਾਵੇਗਾ।
ਪਾਣੀ ਬਹੁਤ ਗੰਦਾ, ਸਾਨੂੰ ਪਾਣੀ ਬਹੁਤ ਮੁਸ਼ਕਲ ਹੈਗੀ ਆ। ਇੱਕ ਆਪਣੇ ਸੀਵਰਾਂ ਦੀ ਬਹੁਤ ਮੁਸ਼ਕਲ ਹੈਗੀ ਆ।
ਹਾਂਜੀ, ਭਰੇ ਰਹਿੰਦੇ ਜੀ ਉਹ ਵੀ।
ਸਾਡੇ 12 ਮਹੀਨੇ ਭਰੇ ਰਹਿੰਦੇ, 12 ਮਹੀਨੇ ਪਾਣੀ ਗੰਦਾ ਆਉਂਦਾ ਹੈ, ਸਾਲ ਡੇਢ ਸਾਲ ਤੋਂ। ਅੱਜ ਤੇ ਮੇਰਾ ਐਕਵਾਗਾਰਡ ਬਿਲਕੁਲ ਬੰਦ ਹੋ ਗਿਆ ਜੀ, ਤੇ ਮੈਂ ਚੌਥੀ ਗਲੀ ਤੋਂ ਜਾ ਕੇ ਪਾਣੀ ਭਰ ਕੇ ਲਿਆਈ ਹਾਂ। ਮੈਂ ਝੂਠ ਨਹੀਂ ਬੋਲਦੀ, ਮੈਂ ਉਧਰੋਂ ਜਾ ਕੇ ਪਾਣੀ ਵਾਟਰ ਕੂਲਰ ਭਰ ਕੇ ਲਿਆਂਦਾ। ਤੇ ਦੱਸੋ ਇਸ ਤਰ੍ਹਾਂ ਕਿੰਨੇ ਕੁ ਅਸੀਂ ਵਾਟਰ ਕੂਲਰ ਭਰ ਕੇ ਸਾਡਾ ਹੱਲ ਹੋਏਗਾ? ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਜ਼ਿਆਦਾ ਜੀ, ਥੋੜੀ ਜਿਹੀ ਨਹੀਂ, ਬੜੀ ਜ਼ਿਆਦਾ ਆ ਰਹੀ ਹੈ।
ਤੁਸੀਂ ਦੱਸੋ ਗਰਮੀ ਇੱਕ ਵਾਟਰ ਕੂਲਰ ਲਿਆਂਗੇ ਕਿੰਨਾ ਕੁ ਹੋ ਗਿਆ?
ਅਸੀਂ ਉਹਨਾਂ ਹਾਂਜੀ।
ਬਹੁਤ ਦੱਸੋ ਕਿ ਨਹਾਉਣ ਤੋਂ ਹੀ ਮੁਸ਼ਕਲ ਜੇ, ਬੱਚੇ ਨਹਾਉਂਦੇ ਨਹੀਂ, ਪਾਣੀ ਇੱਕ ਗੰਦਾ ਹੈਗਾ, ਬੋ ਬੜੀ ਆ ਰਹੀ ਹੈ, ਬੱਚੇ ਨਹਾਉਂਦੇ ਨਹੀਂ, ਕੀ ਕਰੀਏ?
ਨਹਾਉਣ ਤੋਂ, ਪੀਣ ਤੋਂ ਨਹਾਉਂਦੇ ਨੀ ਬੱਚੇ। ਬੋ ਬੜੀ ਆਂਦੀ ਪੋਟੀ ਦੇ ਪਾਣੀ ਵਿੱਚ ਪੋਟੀਆਂ ਆਂਦੀਆਂ।
ਕਿੱਥੇ ਬੱਚੇ ਨਹਾਉਣ ਵਾਸਤੇ ਭੇਜੀਏ?
ਹਾਂਜੀ।
ਰਿਸ਼ਤੇਦਾਰ ਕੀ ਕਹਿੰਦੇ? ਉਹ ਕਹਿੰਦੇ ਤੁਹਾਡੇ ਪਾਣੀ ਪੀਣ ਨੂੰ ਦਿਲ ਨਹੀਂ ਕਰਦਾ, ਅਸੀਂ ਤੁਹਾਡੇ ਅੱਗੇ ਬੋ ਆਉਂਦੀ ਹੈ।
ਕਹਿੰਦੇ ਅਸੀਂ ਕੀ ਹੈ ਜੀ ਤੁਹਾਡੇ ਘਰ? ਆਹੋ, ਅਸੀਂ ਤੁਹਾਡੇ ਘਰ ਕੀ ਕਰਨਾ ਈ ਏ?
ਮੈਂ ਖੁਦ ਬਿਮਾਰ ਹੋ ਗਈ, ਮੈਨੂੰ ਇਨਫੈਕਸ਼ਨ ਹੋ ਗਈ ਹੈ।
ਅਸੀਂ ਤੇ ਆਪ ਰਿਸ਼ਤੇਦਾਰਾਂ ਘਰ ਜਾਂਦੇ ਪਾਣੀ ਲੈਣ ਵਾਸਤੇ।
ਹੈਂ, ਕੀ ਕਰੀਏ ਕਿਸੇ ਕੋਲ? ਮੇਰੇ ਕਿੰਨੇ ਦਿਨਾਂ ਪੇਟ ਦਰਦ ਸੀ, ਮੈਂ ਪੁੱਛੋ ਜਾ ਕੇ ਟੀਕੇ ਲਵਾ ਰਹੀ, ਪੇਟ ਦਰਦ ਜਾ ਰਹੀ ਪਾਣੀ ਕਰਕੇ।
ਬੱਚੇ ਬੱਚੇ, ਵੱਡੇ ਬੁੱਢੇ ਸਭ ਬਿਮਾਰ ਜੇ ਜੀ, ਸਾਰੇ ਬਿਮਾਰ।
ਮੇਰਾ ਨਾਮ ਪ੍ਰਦੀਪ ਕੁਮਾਰ ਹੈ, ਵਾਰਡ ਨੰਬਰ 13, ਗਲੀ ਨੰਬਰ 2, ਸੰਧੂ ਕਲੋਨੀ ਦੇ ਰਹਿਣ ਵਾਲੇ ਹਾਂ। ਇੱਥੇ ਜਿਹੜਾ ਮੁਹੱਲੇ ਦੀਆਂ ਜਿੰਨੀਆਂ ਗਲੀਆਂ ਹੈ, ਇਹਨਾਂ ਦੇ ਸੀਵਰੇਜ ਦੀ ਪਾਈਪ ਲੀਕੇਜ ਹੈ, ਪਾਣੀ ਦੀਆਂ ਪਾਈਪਾਂ ਲੀਕੇਜ ਹੈ। ਪ੍ਰਸ਼ਾਸਨ ਨੂੰ ਬਹੁਤ ਕੰਪਲੇਂਟ ਕਰ ਚੁੱਕੇ ਆ, ਸਾਲ ਤੋਂ ਉੱਤੇ ਗੱਲ ਹੋ ਗਈ ਆ। ਪਿਛਲੀ ਸਰਕਾਰ ਨੇ ਵੀ ਨਹੀਂ ਕੁਛ ਕੀਤਾ, ਹੁਣ ਆ ਜਿਹੜੇ ਆਏ ਆ ਕਾਰਪੋਰੇਸ਼ਨ ਦੇ ਐਮਸੀ, ਉਹਨਾਂ ਨੇ ਵੀ ਕੁਛ ਨਹੀਂ ਜੇ ਕੀਤਾ। ਪਾਣੀ ਤੁਹਾਡੇ ਆ ਸਾਹਮਣੇ ਜੇ, ਇਹਨਾਂ ਨੂੰ ਕਹੋ ਆ ਕੇ ਪੀਓ, ਭਾਂਡੇ ਧੋਵੋ, ਆਪਣੇ ਕੱਪੜੇ ਧੋਵੋ ਤੇ ਨਾਲ ਨਹਾਓ, ਸਾਨੂੰ ਵਿਖਾਓ ਪੀ ਕੇ। ਮੁੱਲੋਂ ਅਸੀਂ ਪਾਣੀ ਲੈ ਆਉਂਦੇ ਹਾਂ। ਘਰ ਦੇ ਬੱਚਿਆਂ ਦੀ ਸਿਹਤਾਂ ਖਰਾਬ, ਬਜ਼ੁਰਗਾਂ ਦੀਆਂ ਸਿਹਤਾਂ ਖਰਾਬ ਹੁੰਦੀਆਂ, ਕੋਈ ਇਹਨਾਂ ਨੂੰ ਅਸਰ ਨਹੀਂ ਹੋਣ ਦਿਆ। ਕਿੰਨੀਆਂ ਕੰਪਨੀਆਂ, ਠੀਕ ਹੈ। ਸਾਡੀ ਬਸ ਪ੍ਰਸ਼ਾਸਨ ਤੋਂ ਇਹ ਬੇਨਤੀ ਆ, ਸਾਡੀ ਵਾਰਡ ਦੀ ਗਲੀ ਦੀ ਜਿਹੜੀ ਮਸਲਾ ਆ ਉਹ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਕਹਿੰਦੇ 4 ਮਹੀਨੇ ਲੱਗਣੇ, 6 ਮਹੀਨੇ ਲੱਗਣ, ਹੱਲ ਕੋਈ ਨਹੀਂ ਜੇ ਹੋਣ ਦਿਆ।
ਭਾਜੀ, ਮੇਲਾਂ ਪਾਈਆਂ, ਠੀਕ ਹੈ, ਕਾਰਪੋਰੇਸ਼ਨ ਦੇ ਆਨਲਾਈਨ ਪੋਰਟਲ ਤੇ ਮੇਲਾਂ ਉਹ ਕੰਪਲੇਂਟ ਲੋਕ ਕੀਤੀ ਹੈ, ਸਭ ਕੁਝ ਕੀਤਾ ਆ। ਗਲੀ ਵਾਲਿਆਂ ਨੇ ਮੇਲਾਂ ਪਾਈਆਂ, ਹੱਲ ਕੋਈ ਨਹੀਂ ਜੇ ਹੋਇਆ। ਸਾਰੇ ਇਲਾਕੇ 'ਚ ਜੀ, ਸਾਰੇ ਇਲਾਕੇ 'ਚ ਆ, ਇੱਕ ਦੋ ਗਲੀ ਨਹੀਂ ਆ, ਜਿੰਨਾ ਇਲਾਕਾ ਇੱਧਰ ਵਾਰਡ ਨੰਬਰ 13 ਦਾ ਸਾਰੇ ਮੁਸ਼ਕਲ ਆ। ਜਿਹੜੀ ਮਰਜ਼ੀ ਗਲੀ 'ਚ ਆ ਕੇ ਵੇਖ ਲਓ ਜੀ। ਸਾਡੀ ਮੰਗ ਇਹੀ ਹੈ ਕਿ ਸਾਡਾ ਪਾਣੀ ਸਾਫ਼ ਕੀਤਾ ਜਾਵੇ, ਸੀਵਰੇਜ ਦੀ ਜਿਹੜੀ ਪ੍ਰੋਬਲਮ ਆ ਉਹ ਸਹੀ ਹੱਲ ਕੀਤੀ ਜਾਵੇ। ਦੋ ਕੁ ਡੰਡੇ ਮਾਰ ਕੇ ਚੱਲ ਜਾਂਦੇ, 15 ਦਿਨ ਬਾਅਦ ਫੇਰ ਸੀਵਰ ਭਰ ਜਾਂਦਾ ਜੀ। ਹੱਲ ਪਰਮਾਨੈਂਟ ਨਹੀਂ ਹੋਣ ਦਿਆ। ਇੱਕ ਫੈਮਿਲੀ ਘਰ ਦੇ ਵਿੱਚ ਮੁਸ਼ਕਲ ਆ, ਬੱਚੇ ਆ, ਨਿਆਣੇ ਆ, ਅਸੀਂ ਕੰਮਾਂ ਕਾਰਾਂ 'ਚ ਜਾਈਏ ਕਿ ਇਹੋ ਜਿਹੇ ਪੰਡ ਪਖੰਡ ਕਰੀਏ? ਹੁਣ ਤੁਸੀਂ ਦੱਸੋ, ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਸਾਡੀ।
ਗੰਦੇ ਪਾਣੀ ਦੀ ਸਮੱਸਿਆ ਜਿਹੜੀ, ਉਹਨੂੰ ਕਿਸ ਤਰੀਕੇ ਨਾਲ ਹੱਲ ਕਰਨ ਦੀ ਅਸੀਂ ਤਿਆਰੀਆਂ ਕਰਕੇ ਬੈਠੇ ਹਾਂ? ਜਿਹੜਾ ਸੀਵਰੇਜ ਦਾ ਪਾਣੀ, ਉਹਦੀਆਂ ਤਿਆਰੀਆਂ ਕੀ ਕੀ ਹੱਲ ਕਰਨ ਵਾਸਤੇ ਬੈਠੇ ਹਾਂ, ਕਿਸ ਤਰੀਕੇ ਨਾਲ?
ਸੀਵਰੇਜ ਦੇ ਪਾਣੀ ਲਈ ਸਾਡੇ ਕੋਲ ਅੱਜ ਵੀ ਜਿਵੇਂ ਆਪਾਂ ਬੋਲ ਰਹੇ ਹਾਂ ਤੇ ਮੇਰੇ ਕੋਲ ਇੱਕ ਇੰਟਰਨੈਸ਼ਨਲ ਕੰਪਨੀ ਆਈ ਹੋਈ ਹੈ, ਜਿਹੜਾ ਸਾਰੇ ਜਿੰਨੇ ਵੀ ਸੀਵਰੇਜ ਸਿਸਟਮ ਹੈ ਪੂਰਾ ਲੁਧਿਆਣੇ ਦਾ, ਉਹਦੀ ਸਟੱਡੀ ਕਰ ਰਹੀ ਹੈ। ਉਹ ਸਟੱਡੀ ਕਰਕੇ ਸਾਨੂੰ ਇੱਕ ਰਿਪੋਰਟ ਸਬਮਿਟ ਕਰੇਗੀ ਕਿ ਸਾਡੇ ਸੀਵਰੇਜ ਦਾ ਇਸ ਵੇਲੇ ਕੀ ਸਿਚੁਏਸ਼ਨ, ਕਰੰਟ ਸਿਚੁਏਸ਼ਨ ਕੀ ਹੈ। ਉਹਦੇ ਹਿਸਾਬ ਨਾਲ ਅਸੀਂ ਅੱਗੇ ਪਲਾਨ ਕਰ ਰਹੇ ਹਾਂ ਕਿ ਵੀ ਇਹਦਾ ਫੇਜ਼ ਵਾਈਜ਼ ਇਹਦਾ ਇੱਕ ਹੱਲ ਕਰਕੇ ਤੇ ਇਹ ਪਰਮਾਨੈਂਟਲੀ ਇਹਨੂੰ ਇੱਕ ਰਿਜ਼ੋਲਵ ਕੀਤਾ ਜਾਏ, ਤਾਂ ਕਿ ਅੱਗੇ ਵਾਸਤੇ ਕਦੇ ਸੀਵਰੇਜ ਦੀ ਪ੍ਰੋਬਲਮ ਨਾ ਆਵੇ ਤੇ ਮੇਨਟੇਨੈਂਸ ਲਈ ਇੱਕ ਪਰਮਾਨੈਂਟ ਕੰਪਨੀ ਹੀ ਲਾ ਦਿੱਤੀ ਜਾਵੇ ਜਿਹੜੀ ਇਹਨੂੰ ਪੂਰਾ ਮੇਨਟੇਨ
ਕੁਝ ਗਲੀਆਂ ਗੁਲੀਆਂ ਦੀ ਸਮੱਸਿਆ।
ਪਾਣੀ ਦਾ ਪੀਣ ਵਾਲਾ ਪਾਣੀ ਵੀ ਸਾਫ਼ ਨਹੀਂ ਆ ਰਿਹਾ ਜੀ ਇੱਥੇ।
ਪੀਣ ਵਾਲਾ ਪਾਣੀ ਜਿਹੜਾ ਜਿੱਥੇ ਜਿੱਥੇ ਦਿੱਕਤ ਆਉਂਦੀ, ਬਟ ਉਹ 90% ਜਦੋਂ ਸੀਵਰੇਜ ਦੀ ਪ੍ਰੋਬਲਮ ਹੱਲ ਹੋਏਗੀ ਤਾਂ ਪਾਣੀ ਦੇ ਪ੍ਰੋਬਲਮ ਤੁਹਾਡੀ ਆਪਣੇ ਆਪ ਹੀ ਹੱਲ ਹੋ ਜਾਏਗੀ। ਪਾਣੀ ਦੀ ਪ੍ਰੋਬਲਮ ਉਦੋਂ ਹੀ ਆਉਂਦੀ ਹੈ ਜਦੋਂ ਸੀਵਰੇਜ ਚੋਕ ਹੁੰਦਾ ਹੈ ਤੇ ਉਹ ਬੈਕਫਲੋ ਨਾਲ ਉਹ ਪਾਣੀ ਜਿਹੜਾ ਹੈ ਉਹ ਪਾਣੀ ਦੀਆਂ ਪਾਈਪਾਂ ਵਿੱਚ ਐਂਟਰ ਕਰਦਾ ਹੈ। ਪਰ ਜੇ ਬਾਕੀ ਵੀ ਕੋਈ ਸਮੱਸਿਆ ਬਚੇਗੀ ਤਾਂ ਅਸੀਂ ਬਾਏ 31 ਦਸੰਬਰ 25 ਅਸੀਂ ਤੁਹਾਡਾ WTP ਦਾ ਪ੍ਰੋਜੈਕਟ ਲਾਂਚ ਕਰ ਦੇਣਾ। ਉਹ ਆਲਮੋਸਟ ਤਿਆਰੀ 'ਚ ਹੀ, ਉਹਦਾ ਇੱਕ ਫੇਜ਼ ਲਾਂਚ ਹੋ ਜਾਏਗਾ ਇਸ ਸਾਲ ਵਿੱਚ ਤੇ ਉਹਦੇ ਨਾਲ ਸਾਰਿਆਂ ਨੂੰ 24 ਘੰਟੇ ਵੈਸੇ ਹੀ ਸਾਡੇ ਕਨਾਲ ਤੋਂ ਪਾਣੀ ਆਉਣਾ ਸ਼ੁਰੂ ਹੋ ਜਾਏਗਾ। ਅੰਡਰਗਰਾਉਂਡ ਪਾਣੀ ਦਾ ਅਸੀਂ ਡਿਪੈਂਡੈਂਸੀ ਖਤਮ ਕਰ ਦਿਆਂਗੇ।